ਮਹਾਸ਼ਿਵਰਾਤਰੀ ਦੇ ਪਾਵਨ ਅਵਸਰ ਤੇ ਅਜਨਾਲਾ ਸ਼ਹਿਰ ਰੂਹਾਨੀ ਭਗਤੀ ਅਤੇ ਉਤਸ਼ਾਹ ਨਾਲ ਰੌਸ਼ਨ ਰਿਹਾ। ਜੀ ਹਾਂ, ਸਥਾਨਕ ਸ਼ਿਵ ਮੰਦਰ ਵਿੱਚ ਵਿਧੀਵਤ ਪੂਜਾ ਅਰਚਨਾ ਦੇ ਬਾਅਦ ਭਵਿਆ ਸ਼ੋਭਾ ਯਾਤਰਾ ਨਿਕਲੀ, ਜਿਸ ਵਿੱਚ ਹਜ਼ਾਰਾਂ ਭਗਤਾਂ ਅਤੇ ਸੇਵਾਦਾਰ ਨੇ ਸ਼ਿਰਕਤ ਕੀਤੀ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਦੀ ਬੇਟੀ ਐਡਵੋਕੇਟ ਅਮਨਦੀਪ ਕੌਰ ਖਾਸ ਤੌਰ ਤੇ ਸ਼ਾਮਲ ਹੋਇਆ ਅਤੇ ਸੰਗਤ ਨੂੰ ਮਹਾਸ਼ਿਵਰਾਤਰੀ ਦੀਆਂ ਵਧਾਈਆਂ ਦਿੱਤੀਆਂ। ਇਸ ਤੋਂ ਬਾਅਦ ਅਜਨਾਲਾ ਦੇ ਸ਼ਹਿਰੀ ਪ੍ਰਧਾਨ ਅਮਿਤ ਔਲ, ਨਗਰ ਪੰਚਾਇਤ ਪ੍ਰਧਾਨ ਜਸਪਾਲ ਸਿੰਘ, ਮੰਦਰ ਦੇ ਪ੍ਰਧਾਨ ਰੂਪ ਲਾਲ ਅਤੇ ਪੰਡਤ ਮੋਹਨ ਸ਼ਾਮ ਸਮੇਤ ਹੋਰ ਧਾਰਮਿਕ ਅਤੇ ਸਮਾਜਿਕ ਆਗੂ ਮੌਜੂਦ ਰਹੇ। ਦੱਸ ਦਈਏ ਕਿ ਆਗੂਆਂ ਨੇ ਸੰਗਤ ਨੂੰ ਸਮਾਜਿਕ ਏਕਤਾ, ਭਾਈਚਾਰੇ ਅਤੇ ਸੇਵਾ ਭਾਵਨਾ ਨੂੰ ਮਜ਼ਬੂਤ ਕਰਨ ਦੀ ਅਪੀਲ ਕੀਤੀ ਤੇ ਦੱਸ ਦਈਏ ਕਿ ਸ਼ੋਭਾ ਯਾਤਰਾ ਰੰਗ ਬਰੰਗੇ ਸਜੇ ਧਜੇ ਰੱਥਾਂ, ਧਾਰਮਿਕ ਝਾਕੀਆਂ ਅਤੇ ਕੀਰਤਨ ਭਜਨ ਨਾਲ ਭਰਪੂਰ ਰਹੀ। ਰਸਤੇ ਵਿੱਚ ਭਗਤਾਂ ਵੱਲੋਂ ਲੰਗਰ ਤੇ ਪ੍ਰਸਾਦ ਦੀ ਸੇਵਾ ਕੀਤੀ ਗਈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ। ਇਸ ਤਿਉਹਾਰ ਦੀ ਰੋਸ਼ਨੀ ਅਤੇ ਭਗਤੀ ਨੇ ਅਜਨਾਲਾ ਸ਼ਹਿਰ ਦੇ ਲੋਕਾਂ ਦੇ ਮਨ ਨੂੰ ਸ਼ਾਂਤੀ ਲਈ ਖੁਸ਼ੀ ਨਾਲ ਭਰ ਦਿੱਤਾ। ਤੇ ਇਸ ਵੇਲੇ ਦੀ ਵੱਡੀ ਅਪਡੇਟ ਤੇ ਰਿਪੋਰਟ ਸਾਨੂੰ ਸਾਂਝੀ ਕੀਤੀ ਹੈ ਸਾਡੇ ਰਿਪੋਰਟਰ ਦਵਿੰਦਰ ਕੁਮਾਰ ਪੁਰੀ, Punjabi Link Media ਅੰਮ੍ਰਿਤਸਰ ਤੋਂ। ਧੰਨਵਾਦ।